ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਬਾਸਮਤੀ ਪੰਦਰਾਂ ਸੌ ਨੌਂ ਦੇ ਵੱਖ-ਵੱਖ ਮੰਡੀਆਂ 'ਚ ਚੱਲ ਰਹੇ ਰੇਟਾਂ ਬਾਰੇ। ਇਹ ਰੇਟ ਪੰਜ ਸਤੰਬਰ ਦੋ ਹਜ਼ਾਰ ਚੌਵੀ ਦੇ ਸ਼ਾਮ ਤੱਕ ਦੇ ਰੇਟ ਨੇ। ਪੰਦਰਾਂ ਸੌ ਨੌਂ ਦੇ ਰੇਟਾਂ 'ਚ ਤੂਫਾਨੀ ਤੇਜ਼ੀ ਆ ਰਹੀ ਹੈ। ਕੁਝ ਦਿਨਾਂ ਤੱਕ ਬਾਸਮਤੀ ਦੀ ਕਾਸ਼ਤ ਕਰਨ ਵਾਲੇ ਕਿਸਾਨ ਵੀਰਾਂ ਲਈ ਖੁਸ਼ਖਬਰੀ ਹੈ ਕਿ ਕੁਝ ਦਿਨਾਂ ਤੱਕ ਬਾਸਮਤੀ ਪੰਦਰਾਂ ਸੌ ਨੌਂ ਝੋਨਾ ਤਿੰਨ ਹਜ਼ਾਰ ਨੂੰ ਪਾਰ ਚਲਾ ਜਾਵੇਗਾ। ਅੱਜ ਦੀ ਵੀਡੀਓ ਵਿੱਚ ਆਪਾਂ ਅੱਜ ਪੰਜਾਬ ਦੀਆਂ ਮੰਡੀਆਂ ਦੇ ਰੇਟਾਂ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਪਣੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਆਇਓ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਟੋਹਾਣਾ ਮੰਡੀ ਦੀ ਆਪਾਂ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ, ਜਿੱਥੇ ਪੰਦਰਾਂ ਜ਼ੀਰੋ ਨੌਂ ਝੋਨਾ ਵਿਕਿਆ ਜੀ ਸਤਾਈ ਸੌ ਪੈਂਹਠ ਰੁਪਏ। ਗਰਾਊਂਡਾ ਮੰਡੀ, ਜਿੱਥੇ ਪੰਦਰਾਂ ਜ਼ੀਰੋ ਨੌਂ ਝੋਨਾ ਵਿਕਿਆ ਜੀ ਅਠਾਈ ਸੌ ਇਕਹੱਤਰ ਰੁਪਏ, ਹੱਥ ਨਾਲ ਝੋੜਾ ਝਾੜਿਆ ਹੋਇਆ ਝੋਨਾ ਵਿਕਿਆ ਜੀ ਅਠਾਈ ਸੌ ਇਕਹੱਤਰ ਰੁਪਏ। ਕਰਨਾਲ ਮੰਡੀ, ਜਿੱਥੇ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਪੰਦਰਾਂ ਜ਼ੀਰੋ ਨੌਂ ਵਿਕਿਆ ਅਠਾਈ ਸੌ ਰੁਪਏ ਅਤੇ ਪੈਂਤੀ ਸੌ ਬੋਰੀ ਵਿਕਣ ਲਈ ਆਈ। ਨਰੇਲਾ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਜ਼ੀਰੋ ਨੌਂ ਝੋਨਾ ਵਿਕਿਆ ਜੀ ਛੱਬੀ ਸੌ ਰੁਪਏ, ਦੋ ਹਜ਼ਾਰ ਬੋਰੀ ਵਿਕਣ ਲਈ ਆਈ। ਇੰਦਰੀ ਮੰਡੀ ਪੰਦਰਾਂ ਜ਼ੀਰੋ ਨੌਂ ਝੋਨਾ ਅਠਾਈ ਸੌ ਰੁਪਏ ਪ੍ਰਤੀ ਕੁਇੰਟਲ। ਲਾਡਵਾ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਜ਼ੀਰੋ ਨੌਂ ਝੋਨਾ ਵਿਕਿਆ ਜੀ ਅਠਾਈ ਸੌ ਪਚਾਸੀ ਰੁਪਏ। ਫਤਿਹਾਬਾਦ ਮੰਡੀ ਪੰਦਰਾਂ ਜ਼ੀਰੋ ਨੌਂ ਝੋਨਾ ਛੱਬੀ ਸੌ ਪੱਚੀ ਰੁਪਏ। ਰਤੀਆ ਪੰਦਰਾਂ ਜ਼ੀਰੋ ਨੌਂ ਪੱਚੀ ਸੌ ਇੱਕ ਰੁਪਏ। ਬੂੰਦੀ ਮੰਡੀ ਰਾਜਸਥਾਨ ਪੰਦਰਾਂ ਜ਼ੀਰੋ ਨੌਂ ਝੋਨਾ ਸਤਾਈ ਸੌ ਰੁਪਏ। ਰਦੌਰ ਮੰਡੀ ਪੰਦਰਾਂ ਜ਼ੀਰੋ ਨੌਂ ਜੀ ਝੋਨਾ ਸਤਾਈ ਸੌ ਸੱਠ ਰੁਪਏ। ਸ਼ਾਹਜਹਾਂਪੁਰ ਗਿਆਰਾਂ ਇੱਕੀ, ਇੱਥੇ ਝੋਨਾ ਲੱਗਿਆ ਤਿੰਨ ਹਜ਼ਾਰ ਪੰਜਾਹ ਰੁਪਏ, ਪੰਦਰਾਂ ਜ਼ੀਰੋ ਨੌਂ ਝੋਨਾ ਲੱਗਿਆ ਜੀ ਸਤਾਈ ਸੌ ਰੁਪਏ। ਡਬਰਾ ਮੱਧ ਪ੍ਰਦੇਸ਼ ਪੰਦਰਾਂ ਜ਼ੀਰੋ ਨੌਂ ਝੋਨਾ ਪੱਚੀ ਸੌ ਰੁਪਏ। ਹੁਣ ਪੰਜਾਬ ਦੇ ਮੰਡੀ ਦੀ ਗੱਲ ਕਰਦੇ ਹਾਂ, ਜੰਡਿਆਲਾ ਗੁਰੂ, ਜਿੱਥੇ ਪੰਦਰਾਂ ਜ਼ੀਰੋ ਨੌਂ ਝੋਨਾ ਲੱਗਿਆ ਜੀ ਛੱਬੀ ਸੌ ਰੁਪਏ, ਇੱਕ ਹਜ਼ਾਰ ਬੋਰੀ ਵਿਕਣ ਲਈ ਆਈ। ਅਤੇ ਅੰਮ੍ਰਿਤਸਰ ਮੰਡੀ, ਜਿੱਥੇ ਪੰਦਰਾਂ ਸੌ ਨੌਂ ਝੋਨਾ, ਜਿੱਥੇ ਟੋਪ ਦਾ ਰੇਟ ਲੱਗਿਆ ਜੀ ਅਠਾਈ ਸੌ ਉਣਾਨਵੇਂ ਰੁਪਏ। ਅੰਮ੍ਰਿਤਸਰ 'ਚ ਜਿਹੜੀ ਪਹਿਲੀ ਬੋਲੀ ਲੱਗੀ ਸੀ, ਉਹ ਪੱਚੀ ਸੌ ਰੁਪਏ ਝੋਨਾ ਵਿਕਿਆ ਸੀ ਚੌਵੀ ਸੌ ਨੱਬੇ ਰੁਪਏ ਨੂੰ। ਅਤੇ ਜਿਹੜਾ ਅੱਜ ਤੱਕ ਦਾ ਅੱਜ ਦਾ ਰੇਟ ਆ ਜੀ, ਇਹ ਟੋਪ ਦਾ ਰੇਟ ਆ ਅਠਾਈ ਸੌ ਉਣਾਨਵੇਂ ਰੁਪਏ। ਇਹ ਤੇਜ਼ੀ ਇਸ ਤਰ੍ਹਾਂ ਹੀ ਬਰਕਰਾਰ ਰਹੇਗੀ, ਵਧੇਗੀ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਇਕ ਜ਼ਰੂਰ ਕਰ ਦਿਆ ਕਰੋ, ਲਾਇਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ।